ਹੈ।
ਹਾਂ ਵੀ ਸਾਨੂੰ ਮੋਟਰ ਕਨੈਕਸ਼ਨ ਦੇਣਗੇ, ਪਰ ਇਹਨਾਂ ਨੇ ਬੰਦ ਕਰਤੇ, ਦਿੱਤੇ ਹੀ ਨਹੀਂ ਕਿਸੇ ਨੇ ਮੋਟਰ ਕਨੈਕਸ਼ਨ। ਅਸੀਂ ਤੇ ਤੇ ਆਹ ਜਸਵੀਰ ਬਾਈ ਇੱਕ ਘੰਟੇ ਦੇ ਵਿੱਚ ਹੀ ਲਾ ਕੇ ਸਾਨੂੰ ਐਨ ਖੁਸ਼ ਕਰ ਗਿਆ, ਚਲਾ ਗਿਆ।
ਤੇ ਆਹ ਜਸਵੀਰ ਬਾਈ ਹੋਰਾਂ ਨੇ ਘੰਟੇ 'ਚ ਲਾ ਗਏ। ਮੋਟਰ ਤੇ ਬੜੀ ਵੱਡੀ ਪ੍ਰੋਬਲਮ ਆਉਂਦੀ ਸੀ, ਕਦੇ ਚੋਰੀ ਹੋਈਆਂ ਤਾਰਾਂ ਸੋਲਰ ਦੀਆਂ ਹੋਈਆਂ, ਕਦੇ ਕਿਵੇਂ ਹੋਈਆਂ। ਆਹ ਤਗੜਾ ਜਗਾੜ ਲਾਤਾ ਬਾਈ ਹੋਰਾਂ ਨੇ। ਦਿਖਾਈ ਬਾਈ, ਨੇੜੇ ਲਿਆਈ ਮਾੜਾ ਜਿਹਾ ਕੈਮਰਾ। ਇਹਨੂੰ ਲੱਗ ਜਾਂਦਾ ਡਬਲ ਲੌਕ। ਆਹ ਦੇਖੋ, ਇੱਥੋਂ ਲੱਗ ਜਾਂਦਾ ਐਂ ਤੇ ਲਾ ਕੇ ਉੱਤੇ ਜਦੋਂ ਚਾਬੀ ਕੱਢ ਕੇ ਉਦੋਂ ਬਾਅਦ ਲੱਗ ਜਾਂਦਾ ਇਹ।
ਆ ਚਾਬੀ ਨਿਕਲ ਜੂ ਜੀ,
ਅੱਛਾ, ਚੱਲ ਇਹਨੂੰ ਖੋਲ ਹੀ ਦਿਓ, ਬਾਹਰ ਕੱਢੋ ਬਈ।
ਚਾਬੀ ਨਿਕਲ ਜੂ, ਲੌਕ ਲੱਗ ਜਾਂਦਾ ਜੀ। ਇਹਤੇ ਜਿੰਦਾ ਲੱਗੂਗਾ, ਇਹਤੇ ਅਲੱਗ ਜਿੰਦਾ ਲੱਗੂਗਾ ਜੀ।
ਅੱਛਾ, ਮੁੜ ਕੇ ਐਂ ਲੱਗ ਜਾਂਦਾ। ਠੀਕ ਹੈ, ਵੀ ਸਟਾਰਟਰ ਸਟੂਟਰ ਚੋਰੀ ਨਹੀਂ ਹੁੰਦਾ ਯਾਨੀ ਕਿ।
ਹਾਂ, ਸਟਾਰਟਰ ਚੋਰੀ ਨਹੀਂ ਹੁੰਦਾ ਜੀ, ਇਹ ਚੋਰੀ ਰਹਿਤ ਹੈ ਜੀ। ਇਹ ਇਹ ਪੂਰੀ ਹੈਵੀ ਬਕਸੇ ਬਣੇ ਹੋਏ ਨੇ ਜੀ ਇਹ।
ਹੂੰ ਅੱਛਾ, ਤੇ ਆਹ ਕਾਹਦੀ ਸੁੱਚ ਹੈ ਜੀ?
ਹਾਂਜੀ, ਇਹ ਮੋਟਰ ਚਲਾਉਣ ਵਾਲੀ ਹੈ ਜੀ ਇਹ। ਅੱਗੇ ਜਿਵੇਂ ਆ ਡਰਾਈਵ ਤੋਂ ਦੱਬਣੀ ਹੁੰਦੀ ਸੀਗੀ, ਹਰੀ ਸੁੱਚ ਤੋਂ ਚੱਲਦਾ ਜੀ।
ਇਹ ਛੋ ਇਹਦੀ ਇਹ ਅੱਛਾ,
ਹੁਣ ਆਹ ਹੈਗਾ ਬਸ ਸਿੱਧੀ ਆਹ ਸੁੱਚ ਦੱਬ ਦੇ ਤੇ ਬੈੱਡ ਸੁੱਚ।
ਇਹ ਦੋ ਇੰਚੀ ਦੋ ਇੰਚੀ ਪਾਣੀ ਵਧੀਆ ਕੱਢਦੀ ਹੈ।
ਨਹੀਂ ਨਹੀਂ, ਦੋ ਇੰਚੀ ਨਹੀਂ ਜੀ, ਚਾਰ ਇੰਚੀ ਪ੍ਰੈਸ਼ਰ ਦਾ ਜੀ, ਡਾਂਗ ਵਰਗਾ ਪਾਣੀ।
ਅੱਛਾ, ਵੱਡੀ ਮੋਟਰ।
ਹਾਂਜੀ ਹਾਂਜੀ,
ਆਹ ਦੇਖ ਲਓ, ਨਿੱਕਾ ਜਿਹਾ ਸਟਾਰਟਰ ਆ ਵੀ ਪਾਣੀ ਕੱਢੂ ਆ ਚਾਰ ਇੰਚੀ ਪ੍ਰੈਸ਼ਰ ਦਾ। ਤੇ
ਆ ਤੁਹਾਨੂੰ ਚਲਾ ਕੇ ਦਿਖਾਵਾਂਗੇ ਜੀ, ਚਾਰ ਇੰਚੀ ਫੁੱਲ ਡਾਂਗ ਵਰਗਾ ਪਾਣੀ ਹੈ।
ਪੱਕੀ ਗੱਲ ਹੈ, ਚਾਰ ਇੰਚੀ ਪ੍ਰੈਸ਼ਰ ਦਾ ਦਿਖਾਵਾਂਗੇ ਆਪਾਂ ਤੁਹਾਨੂੰ ਪਹਿਲਾਂ ਪਾਣੀ।
ਹਾਂਜੀ ਹਾਂਜੀ, ਹਾਂ,
ਅੱਗੇ ਨਾ ਬਾਈ ਕਨੈਕਸ਼ਨ ਲੈਣ ਵਾਸਤੇ ਦਸ ਦਸ ਸਾਲ ਡਿੱਕੀ ਜਾਂਦੇ ਰਹਿੰਦੇ, ਤੇ ਜਾਂ ਸੋਲਰ ਲਵਾ ਲੈਂਦੇ ਤਾਂ ਪਾਣੀ ਮਾੜਾ ਜਿਹਾ ਹੁੰਦਾ, ਜਿਵੇਂ ਰੋਂਦੀ ਨਹੀਂ, ਉਹਨੂੰ ਛੱਡ ਕੇ ਦੋ ਦੋ ਦਿਨ ਬੰਦਾ ਖੇਤ ਹੀ ਲਾਉਂਦਾ ਤੇ ਵੀ ਕਿਆਰੇ ਲੱਗੂਗਾ।
ਕਿਆਰੇ ਨਹੀਂ ਭਰਦਾ ਸੀਗਾ ਜੀ।
ਤੇ ਹੁਣ ਜਿਹੜੀ ਸੋਲਰ ਤੁਹਾਨੂੰ ਦਿਖਾਉਣ ਲੱਗਾ, ਵੱਖਰੀ ਨਵੀਂ ਆਈਟਮ ਆਈ ਆ, ਨਵੀਂ ਅਪਡੇਟ ਆਈ ਆ ਸੋਲਰ ਦੇ ਵਿੱਚ।
ਹਾਂ
ਤੇ ਭਾਈ ਪਹਿਲਾਂ ਤਾਂ ਛੱਡ ਕੇ ਦਿਖਾਇਓ ਜੀ, ਆਹ ਨੇੜੇ ਲਾ ਦਿਓ ਬਾਈ ਕੈਮਰਾ। ਅੱਛਾ, ਆਹੀ ਸੁੱਚ ਛੱਡਣੀ ਇਕੱਲੀ?
ਹਾਂਜੀ, ਕੱਲੀ ਆਹੀ ਸੁੱਚ ਛੱਡਣੀ ਹੈ ਜੀ।
ਲਾ ਇੱਧਰ ਲਾ ਦਿਓ ਬਾਈ ਇੱਧਰ। ਹੁਣ ਮੋਟਰ ਚੱਲੂਗੀ, ਦੇਖਦੇ ਆ ਚਾਰ ਇੰਚ ਪ੍ਰੈਸ਼ਰ ਦਾ ਕੀ ਗੱਲ ਨਹੀਂ ਹੈ।
ਹਾਂ, ਤੇ ਹੁਣ ਪਾਣੀ ਦੇਖੋ ਤੁਸੀਂ ਮੋਟਰ ਦਾ,
ਚੱਲ ਵੀ ਬਾਈ ਮੋਟਰ।
ਦੇਖੋ ਜੀ, ਪਾਣੀ ਦੱਸੋ ਹੁਣ ਹੈਗਾ ਕਿ ਨਹੀਂ ਹੈਗਾ ਚਾਰ ਇੰਚੀ ਪ੍ਰੈਸ਼ਰ ਦਾ ਪਾਣੀ।
ਬਾਕੀ ਬਾਈ ਮੈਂ ਤਾਂ ਕਿਤੇ ਨਿੱਕਾ ਜਿਹਾ ਸਟਾਰਟਰ ਹੈ, ਕਿਤੇ ਇੱਕ ਜਾਂ ਦੋ ਦੀ ਮੋਟਰ ਮੋਟਰ ਲਾਈ ਹੋਣੀ ਆ। ਤੇ ਮੋਟਰ ਦੀ ਗੱਲ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਬਾਈ, ਮੋਟਰ ਵੀ ਮੋਨੋ ਬਲਾਕ ਹੈ, ਜਿਹੜੀਆਂ ਸੋਲਰ ਦੇ ਉੱਤੇ ਲੱਗਦੀਆਂ ਹੁੰਦੀਆਂ ਸੀਗੀਆਂ ਸਮਰਸੀਅਲ, ਮੋਨੋ ਬਲਾਕ ਹੀ ਲਾ ਰੱਖਿਆ, ਜਮੀ ਸਿੰਪਲ ਕੰਮ। ਆਓ ਬਾਈ ਦਿਖਾਇਓ ਵਿੱਚੋਂ, ਜਮਾਂ ਪੁਰਾਣੀ ਮੋਟਰ ਹੈ।
ਨਾਲੇ ਮੋਟਰ ਵੀ ਪੁਰਾਣੀ ਪੁਰਾਣੀ ਲਾ ਰੱਖੀ ਹੈ ਜੀ, ਪੁਰਾਣੀ ਹੈ।
ਤੁਹਾਨੂੰ ਇਹ ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆਪਾਂ। ਆਹ ਸੀ ਜਮਾਂ ਪੁਰਾਣੀ ਮੋਟਰ ਦਾ ਰੱਖਿਆ ਬਾਈ ਹੋਰਾਂ ਨੇ, ਹਨਾ। ਤੇ ਹੁਣ ਆਪਾਂ ਗੱਲਬਾਤ ਕਰਦੇ ਸਾਡੇ ਬਾਈ ਜੀ ਜਸਵੀਰ ਜਸਵੀਰ ਸਿੰਘ ਸਾਡੇ ਨਾਲ ਨੇ, ਨਿਊ ਦਸ਼ਮੇਸ਼ ਸੋਲਰ ਸਿੰਘੋ ਤੋਂ। ਬਾਈ ਹੋਰਾਂ ਨੇ ਬਹੁਤ ਘੈਂਟ ਇੱਕ ਕਨਸੈਪਟ ਲੈ ਕੇ ਸੋਲਰ ਦਾ। ਬਾਈ ਉਰਲੇ ਪਾਸੇ ਆ ਜਾਓ, ਆਪਾਂ ਨਾਲ ਤਾਂ ਪੈਨਲ ਲਗਾ ਦੇ ਕਿੰਨੇ ਪੈਨਲ ਆ। ਤੇ ਪਾਣੀ ਬਾਈ ਦੁਬਾਰੇ ਇਧਰ ਨੂੰ ਜਾਤੀ ਫਿਰ ਬਣਾ ਦੇ, ਮੋਟਰ ਬੰਦ ਨਾ ਕਰਿਓ ਬਾਈ, ਹਨਾ। ਅੰਕਲ ਕਿੱਧਰ ਵਗ ਗਏ? ਆ ਜਾਓ ਅੰਕਲ ਜੀ। ਕਿਹੜੀ ਦੱਸਣਗੇ, ਕਹਿੰਦੇ ਸੀ ਕਿ ਦਸ ਸਾਲ ਕਨੈਕਸ਼ਨ ਕਰਨੀ, ਝਾਕੀ ਗਏ ਝਾਕੀ ਗਏ, ਤੇ ਕਹਿੰਦੇ ਬਾਈ ਹੋਰੀ ਘੰਟੇ ਜੀ ਆ ਕੇ ਲਾ ਗਏ ਤੇ ਉਹਨਾਂ ਪਾਣੀ। ਕਹੋ ਅੰਕਲ ਜੀ, ਕਿਵੇਂ ਪੂਰਾ ਘੈਂਟ ਪਾਣੀ ਹੈ?
ਪੂਰਾ ਘੈਂਟ ਪਾਣੀ ਹੈ ਜੀ, ਜਮਾ ਨਜ਼ਾਰਾ ਆ ਗਿਆ ਜੀ, ਦਿਲ ਖੁਸ਼ ਹੋ ਗਿਆ ਜੀ।
ਆ ਗਿਆ ਨਜ਼ਾਰਾ ਫਿਰ? ਕੈ ਸਾਲ ਡੀਕੀ ਗਏ ਫਿਰ ਉਹਨੂੰ
ਅਸੀਂ ਬਾਹਲੇ ਸਾਲ ਹੋ ਗਏ ਉਡੀਕਦਿਆਂ ਨੂੰ ਜੀ ਵੀ ਹਾਂ ਵੀ ਸਾਨੂੰ ਮੋਟਰ ਕਨੈਕਸ਼ਨ ਦੇਣਗੇ, ਪਰ ਇਹਨਾਂ ਨੇ ਬੰਦ ਕਰਤੇ, ਦਿੱਤੇ ਹੀ ਨਹੀਂ ਕਿਸੇ ਨੇ ਮੋਟਰ ਕਨੈਕਸ਼ਨ।
ਵੀ ਹੁਣ ਖੰਭਾ ਲੱਗੂ ਹੈ।
ਅਸੀਂ ਤੇ ਤੇ ਆਹ ਜਸਵੀਰ ਬਾਈ ਇੱਕ ਘੰਟੇ ਦੇ ਵਿੱਚ ਹੀ ਲਾ ਕੇ ਸਾਨੂੰ ਐਨ ਖੁਸ਼ ਕਰ ਗਿਆ, ਚਲਾ ਗਿਆ ਆਰਾਮ ਨਾਲ ਵਧੀਆ।
ਤੇ ਆਹ ਜਸਵੀਰ ਬਾਈ ਹੋਰਾਂ ਨੇ ਘੰਟੇ 'ਚ ਲਾ ਗਏ। ਐਂ ਜੇ ਲੱਗਦਾ ਸੀ ਵੀ ਇੰਨਾ ਪਾਣੀ ਬਣ ਜਾਊ, ਸੋਲਰ ਦਾ ਤਾਂ ਇੰਨਾ ਹੁੰਦਾ ਨਹੀਂ ਹੈ ਨਾ।
ਨਾ ਨਾ ਕਦੇ ਵੀ ਨਹੀਂ। ਨਹੀਂ ਜੀ, ਸੋਲਰ ਦਾ ਤਾਂ ਕੋਲੇ ਕੋਈ ਸਿੱਟਦੀ ਹੈ ਜੀ। ਆ ਸਾਡੇ ਦੇਖਿਆ ਇੱਥੇ ਹੈਗੀਆਂ ਆ ਬਾਈ ਦੇ ਆ, ਹੋਰ ਹੈ ਜਮਾ ਆਹ ਸਾਡੇ ਉੱਥੇ ਮੇਰੇ ਤਾਏ ਦੇ ਮੁੰਡੇ ਦੇ ਆ, ਉਹ ਜਮਾ ਕੋਲੇ ਹੀ ਸਿੱਟਦੀ ਹੈ ਸੋਲਰ ਜੀ।
ਹੂੰ ਹਾਂ ਹਾਂ ਹੂੰ ਅੱਛਾ,
ਇੰਨਾ ਪਾਣੀ ਤਾਂ ਸੋਲਰ ਦਾ ਕਦੇ ਦੇਖਿਆ ਹੀ ਨਹੀਂ ਜੀ ਜਿੰਨਾ ਕੱਢੀ ਜਾਂਦੀ ਹੈ ਜੀ ਹੁਣ।
ਤੇ ਬਾਈ ਨਾਲ ਹੁਣ ਗੱਲਬਾਤ ਕਰਦੇ ਆ। ਬਾਈ, ਇਹ ਕੀ ਕਿੰਨੇ ਪੈਨਲ ਲੱਗੇ ਹੋਏ ਇਹਦੇ ਉੱਤੇ, ਕਿੰਨੇ ਦੀ ਮੋਟਰ ਇਹ?
ਇਹ ਪੈਨਲ ਬਾਈ ਜੀ ਪੰਦਰਾਂ ਪੈਨਲ ਲੱਗੇ ਹੋਣੇ, ਸਾਢੇ ਸੱਤ ਦਾ ਐਚ ਪੀ ਦਾ ਕਨੈਕਸ਼ਨ ਹੈ ਜੀ ਇਹ।
ਅੱਛਾ, ਸਾਢੇ ਸੱਤ ਦੀ ਮੋਟਰ ਐਚ ਪੀ ਦਾ ਕਨੈਕਸ਼ਨ ਹੈ, ਪੰਦਰਾਂ ਪੈਨਲ ਹੀ ਲੱਗੇ ਆ।
ਹਾਂਜੀ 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 ਪੰਦਰਾਂ ਪੈਨਲ ਲੱਗੇ ਨੇ ਜੀ।
ਨਹੀਂ ਪਰ ਇਹ ਕੀ, ਇਹ ਚਾਹੇ ਜਾਂ ਕੀ ਪਤਾ।
ਪੰਜ ਸੌ ਪੰਜ ਸੌ ਪੰਤਾਲੀ ਵਾਟ ਦੇ ਪੈਨਲ ਨੇ ਜੀ, ਮੋਨੋ ਹਾਫ ਕੱਟ।
ਅੱਛਾ, ਹੂੰ, ਅੱਛਾ।
ਹਾਂਜੀ, ਇਹ ਨਵੀਂ ਤਕਨੀਕ ਦੇ ਪੈਨਲ ਹੈ ਜੀ ਇਹ। ਹਾਂ
ਤੇ ਬਾਈ ਫਿਰ ਤਾਂ ਬੱਦਲਬਾਈ ਚੱਲਦੀ ਰਹਿੰਦੀ ਕਿ ਬੰਦ ਬੰਦ ਹੋਏ?
ਹਾਂਜੀ ਹਾਂਜੀ ਬੱਦਲਬਾਈ ਚੱਲਦੀ ਹੈ ਜੀ
ਬੱਦਲਬਾਈ 'ਚ ਬਾਈ ਦਿੱਕਤ ਆਉਂਦੀ ਹੈ ਨਾ ਜੀ।
ਤੜਕੇ।
ਆਪਾਂ ਵੀ ਦੇਖਿਆ ਸੀ, ਜਦੋਂ ਬੱਦਲਬਾਈ 'ਚ ਹੋ ਜਾਂਦੀ ਨਾ, ਮਾੜਾ ਮੋਟਾ ਕੋਈ ਬੱਦਲ ਆ ਜਾਂਦਾ ਤਾਂ ਉਹਦੀ ਪਾਣੀ ਘਟਾ ਜਾਂਦੀ ਅਲੱਗ ਸਾਡੇ 'ਚ।
ਨਹੀਂ, ਇਹ ਬੱਦਲਬਾਈ ਜੀ ਪਾਣੀ ਨਹੀਂ ਘਟਾਉਂਦੀ, ਇਹ ਤੜਕੇ ਸਾਢੇ ਸੱਤ ਚੱਲ ਪੈਂਦੀ ਹੈ ਜੀ, ਅੱਠ ਨੇ ਛੇ ਵਜੇ ਤਾਈਂ ਚੱਲੀ ਜਾਂਦੀ ਹੈ ਜੀ ਇਹ।
ਅੱਛਾ ਜੀ, ਕੋਈ ਪਰਵਾਹ ਨਹੀਂ ਬੱਦਲਾਂ ਦੀ।
ਨਹੀਂ ਕੋਈ ਪਰਵਾਹ ਨਹੀਂ ਜੀ। ਹਾਂ,
ਤੇ ਜੇ ਕਿਸੇ ਵੀਰ ਨੇ ਲਵਾਉਣੀ ਹੋਵੇ ਤੇ ਉਹਦੇ ਵਿੱਚ ਆਪਣਾ ਕੀ ਕੀ ਸਿਸਟਮ ਹੋਊਗਾ, ਪੈਨਲ ਤੋਂ ਲੈ ਕੇ ਜੀ?
ਉਹ ਸਾਰਾ ਕੁਝ ਹੀ ਹੋਊਗਾ ਜੀ, ਇਕੱਲਾ ਬੋਰ ਅਗਲੇ ਦਾ ਹੋਣਾ ਚਾਹੀਦਾ ਜੀ।
ਬੋਰ ਅਗਲੇ ਦਾ, ਮੋਟਰ ਠੀਕ ਹੈ ਜੀ, ਤਾਰ ਜਿੰਨੀ ਪਊਗੀ।
ਹਾਂਜੀ, ਮੋਟਰ ਆਪਣੀ ਹੋਊਗੀ ਜੀ, ਵਾਇਰ ਆਪਣੀ ਹੋਊਗੀ ਜੀ, ਪੈਨਲ ਆਪਣੇ, ਸਟਾਰਟਰ ਆਪਣੇ ਹੋਣਗੇ ਜੀ, ਸਭ ਕੁਝ ਆਪਣਾ ਹੋਊਗਾ ਜੀ।
ਤੇ ਜਿਹੜਾ ਬਾਈ ਇੱਥੇ ਟੋਆ ਟਾਇਆ ਵਗੈਰਾ, ਸੀਮੈਂਟ ਵਗੈਰਾ?
ਉਹ ਅਗਲੇ ਨੇ ਕਰਨਾ ਹੁੰਦਾ ਜੀ, ਟੋਆ ਤੇ ਸੀਮੈਂਟ ਅਗਲੇ ਦਾ ਹੋਊਗਾ ਜੀ, ਉਹ
ਅੱਛਾ, ਟੋਆ ਤਾਂ ਸੀਮੈਂਟ, ਬਾਕੀ ਏ ਟੂ ਜ਼ੈਡ ਜਿੰਨਾ ਸਮਾਨ ਹੈਗਾ।
ਉਹ ਸਾਰਾ ਆਪਣਾ ਹੋਊਗਾ।
ਤੇ ਹੁਣ ਬਾਈ ਆਪਾਂ ਗੱਲ ਕਰਦੇ ਹਾਂ ਮਟੀਰੀਅਲ ਦੀ, ਜਿਹੜਾ ਹੈਗਾ ਸੋਲਰ ਪੈਨਲ ਕਿਹੜੀ ਕੰਪਨੀ ਦਾ, ਤੁਸੀਂ ਦੱਸੋ ਵੀ ਕਿਹੜੀ ਕਿਹੜੀ ਕੰਪਨੀ ਲਾਉਣੀ ਹੈ?
ਪੈਨਲ ਬਾਈ ਜੀ ਯੂ ਟੀ ਐਲ ਦਾ, ਕਲਿਆਣੀ ਦਾ, I N A ਦਾ ਤੇ ਇਹ ਇਹ ਕੁਆਲਿਟੀ ਦਾ ਬਾਈ ਜੀ ਪੈਨਲ ਹੈ।
ਹੂੰ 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 ਅੱਛਾ,
ਤੇ ਜਿਹੜਾ ਕੋਈ ਆ ਸਟੈਚਰ ਹੈਗਾ ਜੀ, ਇਹ ਸਟੈਚਰ ਵੀ ਆਪਾਂ ਆਪ ਤਿਆਰ ਕਰਦੇ ਆ ਜੀ, ਉਹ ਰੈਡੀਮੇਡ ਨਹੀਂ ਜੀ, ਉਹ ਹਲਕਾ ਬਹੁਤ ਹੁੰਦਾ।
ਹਾਂ, ਅੱਛਾ, ਠੀਕ ਹੈ।
ਹਾਂਜੀ, ਇਹ ਤਾਂ ਤੁਸੀਂ ਆਪ ਦੇਖ ਲਓ ਥੱਲੇ ਵੜ ਕੇ, ਬਹੁਤ ਹੈਵੀ ਸਟੈਚਰ ਹੈ ਜੀ।
ਹੂੰ ਇਹ ਹਲਦਾ ਤਾਂ ਨਹੀਂ ਹੈਗਾ ਜੀ ਜਮਾ, ਜਿੰਨੀ ਮਰਜ਼ੀ ਨੇਰੀ ਆ ਜੇ।
ਨਹੀਂ ਜੀ, ਨਹੀਂ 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 ਨਾ ਝੁਕੇ, ਜਿਵੇਂ ਆ ਝੁਕ ਜੇ ਜਾਂਦੇ ਨੇ, ਉਹ ਝੁਕਦੇ ਹੈ ਨਹੀਂ ਜੀ, ਇਹ ਇਹ ਪੂਰਾ ਹੈਵੀ ਹੈ ਜੀ।
ਹੂੰ ਹੂੰ ਤੇ ਜਿਹੜਾ ਬਾਈ ਉਹ ਥੱਲੇ ਉਹ ਲੱਗਿਆ ਹੋਇਆ ਘੁੰਮਣ ਵਾਸਤੇ ਵੀ, ਮਤਲਬ ਦਿਸ਼ਾ ਆਪੇ ਚੇਂਜ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂ, ਜਿੱਧਰ ਜਿੱਧਰ ਸੂਰਜ ਦਾ ਉਹ ਕਰਨਾ ਉਧਰ ਹੋ ਜੂ ਦਿਸ਼ਾ ਜੀ।
ਠੀਕ ਹੈ, ਹਾਂ ਹਾਂ। ਨਹੀਂ ਤਾਂ ਜੇ ਆਪਾਂ ਦੇਖੀਏ ਬਈ ਜਾਂ ਤਾਂ ਐ ਫਲੈਟ ਹੁੰਦੀ ਸੀ ਜਾਂ ਇੱਕ ਪਾਸੇ ਝੁਕਾਅ ਹੁੰਦਾ ਸੀਗਾ, ਹੁਣ ਇਹਦਾ ਝੁਕਾਅ ਐਂ ਕਰ ਲਓ, ਜਿੱਧਰ ਮਰਜ਼ੀ ਕਰ ਲਓ ਨਾ ਬਾਈ ਚਾਂਸ ਸੂਰਜ ਦਾ ਹੀ ਨਹੀਂ ਪਤਾ ਇੱਧਰੋਂ ਚੜਿਆ ਵੇ ਵੀ ਮੋਟਰ ਆਪਣੀ ਚੱਲੂਗੀ ਚੱਲੂਗੀ।
ਇਹ ਜਿੱਧਰ ਮਰਜ਼ੀ ਕਰ ਲਓ ਜੀ, ਚਾਰੇ ਦਿਸ਼ਾ 'ਚ ਘੁੰਮਦੀ ਹੈ ਜੀ, ਇਹ ਜਿੱਧਰ ਮਰਜ਼ੀ ਕਰ ਲਓ ਜੀ। ਹਾਂਜੀ ਹਾਂਜੀ, ਜਿੱਧਰ ਮਰਜ਼ੀ ਕਰ ਲਓ ਜੀ। ਹਾਂਜੀ ਹਾਂਜੀ ਹਾਂ,
ਤੇ ਜਿਹੜੇ ਬਾਈ ਨੇ ਕੋਈ ਸੋਲਰ ਲਵਾਉਣੀ ਆ, ਪਹਿਲਾਂ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ। ਇਹ ਕਿਹੜੇ ਪਿੰਡ 'ਚ ਲੱਗੀ ਹੋਈ ਹੈ? ਇਹ ਕਲਾਲ ਵਾਲਾ ਪਿੰਡ ਆ।
ਇਹ ਕਲਾਲ ਵਾਲੇ ਲੱਗੀ ਹੋਈ ਹੈ ਜੀ ਇਹ।
ਤੇ ਬਾਕੀ ਬਾਈ ਦਾ, ਜਸਵੀਰ ਬਾਈ ਦਾ ਨੰਬਰ ਉੱਤੇ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਇੱਥੇ ਆ ਸਕਦੇ ਹੋ। ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ ਪਾਣੀ ਕਿਵੇਂ ਹੈ ਹਨਾ, ਚਲਾ ਕੇ ਸਾਰਾ ਕੁਝ ਚੈੱਕ ਕਰਕੇ ਫਿਰ ਤੁਸੀਂ ਬਾਈ ਉਹਨਾਂ ਦੇ ਦਫ਼ਤਰ ਵੀ ਵਿਜ਼ਿਟ ਕਰ ਸਕਦੇ ਹੋ, ਬਾਈ ਉਹਨਾਂ ਨੂੰ ਫੋਨ ਤੇ ਵੀ ਕੰਟੈਕਟ ਕਰ ਸਕਦੇ ਹੋ। ਤੇ ਬਾਈ ਕਿੰਨੇ ਟਾਈਮ ਪਹਿਲਾਂ ਬੁਕਿੰਗ ਕਰਾਉਣੀ ਪਊ ਮੋਟਰ ਲਾਉਣ ਦੀ?
ਬਸ ਦੋ ਦਿਨ ਪਹਿਲਾਂ ਜੀ।
ਅੱਛਾ ਜੀ,
ਹਾਂਜੀ, ਦੋ ਦਿਨਾਂ ਜਾ ਕੇ ਆਪਾਂ ਮੋਟਰ ਜੜ ਦਿੰਦੇ ਜੀ ਇਹਨਾਂ ਦੀ।
ਦੋ ਦਿਨਾਂ 'ਚ।
ਹਾਂ, ਚਲਾ ਦਿੰਦੇ ਦੋ ਦੋ ਦਿਨ ਵੀ ਆਹ ਪੋਲ ਸੁੱਕਣ ਵਾਸਤੇ ਚਾਹੀਦੇ ਨੇ ਜਿਹੜਾ ਸੀਮੈਂਟ ਹੁੰਦਾ ਜੀ, ਤੇ ਨਹੀਂ ਤਾਂ ਹੱਥ ਨੂੰ ਚਲਾ ਦਈਏ ਜੀ ਆਪਾਂ।
ਹਾਂ, ਹੂੰ ਆਪਣਾ ਸਾਰਾ ਸਮਾਨ ਠੀਕ ਹੈ।
ਹਾਂ,
ਤੇ ਕਿੰਨੇ ਤੋਂ ਲੈ ਕੇ ਕਿੰਨੇ ਐਚ ਪੀ ਤੱਕ ਦੀਆਂ ਆਪਾਂ ਲਾਉਣੇ ਆ ਜੀ?
ਆਪਾਂ ਲਾਉਣੇ ਆ ਤਿੰਨ ਐਚ ਪੀ ਤੋਂ ਲਾ ਕੇ ਪੱਚੀ ਐਚ ਪੀ ਦਾ ਜੀ।
ਹੂੰ ਮਤਲਬ ਜੇ ਘਰੇ ਵੀ ਛੋਟੀ ਸੋਲਰ ਲਾਉਣ ਉਹ ਵੀ ਘਰੇ
ਆ ਘਰੇ ਵੀ ਲਾਉਣੇ ਆ, ਔਨ ਗ੍ਰਿਡ ਵੀ ਲਾਉਣੇ ਆ ਜੀ, ਆਫ ਗ੍ਰਿਡ ਵੀ ਲਾਉਣੇ ਆ ਘਰੇ।
ਔਨ ਗ੍ਰਿਡ ਤੋਂ ਆਫ ਗ੍ਰਿਡ ਸਾਰਾ ਕੁਝ ਹੀ ਆ ਬਾਈ।
ਹਾਂਜੀ ਹਾਂਜੀ, ਦੋਨੇ ਲਾਉਣੇ ਆ ਜੀ।
ਤੁਸੀਂ ਆਓਗੇ ਨਾ ਸੱਚੀ ਸਵਾਦ ਆ ਜਾਊਗਾ। ਮੈਨੂੰ ਤਾਂ ਪਹਿਲੀ ਗੱਲ ਉਹ ਤੁਹਾਨੂੰ ਦੁਬਾਰੇ ਫੇਰ ਦਿਖਾ ਦਿਆਂ, ਜਦੋਂ ਮੈਨੂੰ ਕੱਲ੍ਹ ਦੱਸਿਆ ਬਾਈ ਉਹਨਾਂ ਨੇ ਵੀ ਯਾਰ ਐਂ ਅਸੀਂ ਲਾਇਆ, ਮੈਂ ਕਿਹਾ ਚਲੋ ਵਧਾਈਆਂ ਬਾਈ ਤੁਹਾਡੇ ਕਨੈਕਸ਼ਨ ਲੱਗ ਗਿਆ ਵੀ ਕਈ ਸਾਲ ਹੋ ਗਏ, ਕਹਿੰਦੇ ਕਹਿੰਦੇ ਕਨੈਕਸ਼ਨ ਨਹੀਂ ਬਾਈ ਸਾਡੇ ਤਾਂ ਦੋ ਘੰਟਿਆਂ 'ਚ ਹੀ ਲਾਇਆ ਕਨੈਕਸ਼ਨ। ਵੱਡੀ ਗੱਲ ਆ, ਇੰਨਾ ਪਾਣੀ ਆਪਾਂ ਸੋਲਰ ਦਾ ਵੈਸੇ ਦੇਖਿਆ ਨਹੀਂ। ਸੋਲਰ ਲਵਾਉਣੀ ਹੈ ਕਿਸੇ ਨੇ ਤਾਂ ਸੰਪਰਕ ਕਰ ਸਕਦੇ ਹੋ। ਦਫ਼ਤਰ ਦਾ ਐਡਰੈਸ ਕੀ ਹੈ ਬਾਈ ਜੀ ਆਪਣੇ ਦਾ?
ਨਿਊ ਦਸ਼ਮੇਸ਼ ਸੋਲਰ ਸਿਸਟਮ ਸਿੰਗੋ, ਇਹ ਬਠਿੰਡੇ ਜ਼ਿਲ੍ਹੇ 'ਚ ਪੈ ਗਿਆ ਜੀ।
ਜੀ ਠੀਕ ਹੈ ਜੀ।
ਇੱਕ ਆਪਣਾ ਹੈਗਾ ਜੀ ਕੋਟ ਧਰਮੂ, ਉਹ ਮਾਨਸਾ ਜ਼ਿਲ੍ਹੇ 'ਚ ਪੈ ਗਿਆ ਜੀ।
ਉਹ ਕਿਹੜੇ ਜ਼ਿਲ੍ਹੇ 'ਚ?
ਉਹ ਦੋ ਦਫ਼ਤਰ ਹੈ ਜੀ ਆਪਣੇ ਜੀ।
ਮਾਨਸਾ ਜ਼ਿਲ੍ਹੇ 'ਚ ਵੀ ਹੈਗਾ। ਠੀਕ ਹੈ, ਠੀਕ ਹੈ।
ਹਾਂਜੀ ਹਾਂ
ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਆ, ਫੋਨ ਦੇ ਉੱਤੇ ਸੰਪਰਕ ਕਰਕੇ ਆ ਜਾਓ ਤੇ ਵਿਜ਼ਿਟ ਕਰੋ।
ਹਾਂਜੀ
ਜਿਹੜੇ ਵੀਰ ਨੇ ਸੋਲਰ ਲਵਾਉਣੀ ਆ ਤਾਂ ਤੁਸੀਂ ਬਾਈ ਹੋਰਾਂ ਜਸਵੀਰ ਬਾਈ ਨਾਲ ਸੰਪਰਕ ਕਰੋ, ਬਹੁਤ ਘੈਂਟ ਕੰਮ ਹੈ। ਬਾਈ ਮੈਂ ਭੁੱਲ ਗਿਆ ਸੀ ਲਾਸਟ ਤੇ ਗਾਰੰਟੀ ਤਾਂ ਪੁੱਛਣੀ ਜ਼ਰੂਰੀ ਹੈ ਨਾ। ਹਾਂ ਬਾਈ, ਕਿਉਂ ਜੀ, ਤੁਹਾਨੂੰ ਪਤਾ ਗਾਰੰਟੀ ਦਾ?
ਹਾਂ,
ਪੱਚੀ ਸਾਲ ਦੀ ਦੀ ਇਹਨੇ ਪੱਕੀ ਹੈ ਬਈ ਕਿੰਨੇ ਦੀ?
ਪੱਚੀ ਸਾਲ ਦੀ, ਹਾਂ ਜੀ।
ਪੱਚੀ ਸਾਲ ਦੀ ਪੈਨਲਾਂ ਦੀ ਗਾਰੰਟੀ ਹੈ ਜੀ, ਮੋਟਰ ਦੀ ਸਟਾਰਟਰ ਦੀ ਸਾਲ ਦੀ ਗਾਰੰਟੀ ਹੈ ਜੀ।
ਅੱਛਾ,
ਆਨਲਾਈਨ ਗਾਰੰਟੀ ਹੈ, ਕੋਈ ਦੂਜਿਆਂ ਵਾਂਗੂ ਨਹੀਂ ਜੀ, ਮੂੰਹ ਜ਼ਬਾਨੀ ਗੱਲਾਂ ਨਹੀਂ ਕਹਿੰਦੇ ਜੀ ਆਪਾਂ।
ਹੂੰ, ਠੀਕ ਹੈ।
ਪਹਿਲਾਂ ਚੈੱਕ ਕਰੋ ਜੀ ਆਨਲਾਈਨ ਵੀ ਗਾਰੰਟੀ 'ਚ ਬੋਲਦੇ ਨੇ ਜੀ ਇਹ।
ਹਾਏ ਹਾਏ, ਕਿਆ ਬਾਤ ਆ।
ਪੱਚੀ ਸਾਲ ਦੀ ਗਾਰੰਟੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਕੰਪਨੀ ਦੀ ਹੈ ਜੀ, ਸਹੀ ਗੱਲ ਹੈ ਜੀ।
ਅੰਕਲ ਕਹਿੰਦੇ ਬੰਦੇ ਦੀ ਬੁਨਿਆਦ ਨਹੀਂ, ਇਹ ਪੱਚੀ ਸਾਲ ਦੀ ਇਹਦੀ ਹੈਗੀ ਗਾਰੰਟੀ ਤੇ ਜਿਹੜਾ ਸਟਾਰਟਰ ਉਹਦੀ ਇੱਕ ਸਾਲ ਦੀ ਗਾਰੰਟੀ ਹੈ।
ਹਾਂਜੀ ਹਾਂਜੀ।
ਵੀਡੀਓ ਸ਼ੇਅਰ ਕਰ ਦਿਓ, ਹਰੇਕ ਕਿਸਾਨ ਭਰਾ ਤੱਕ ਪਹੁੰਚਾ ਦਿਓ।